ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Thind Sardar ਤੇ। ਤੇ ਅੱਜ ਆਪਾਂ ਜਿਹੜੀ ਨਿਊ ਵੀਡੀਓ ਲੈ ਕੇ ਆਏ ਆ, ਉਹਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਦੋ ਸਾਲ ਤੋਂ ਲੈ ਕੇ ਬਾਰਾਂ ਸਾਲ ਦੇ ਬੱਚੇ ਤੱਕ ਜਿਹੜੇ ਉਹ Pagg ਸਜਾ ਸਕਣ, ਉਹਦੇ ਵਾਸਤੇ ਆਪਾਂ ਵੀਡੀਓ ਲੈ ਕੇ ਆਏ ਹਾਂ। ਤੇ Pagg ਬਾਰੇ ਮੈਂ ਤੁਹਾਨੂੰ ਦੱਸ ਦੇਵਾਂ, ਇਹਦੀ ਲੈਂਥ ਹੈ ਜੀ ਤਿੰਨ ਮੀਟਰ ਲੈਂਥ ਆ। ਸਿੰਗਲ ਪਰਨਾ ਜੀ, ਜਿਵੇਂ ਆਪਾਂ ਬੰਨ੍ਹਦੇ ਸਿੰਗਲ ਪਰਨਾ, ਉਹਨੂੰ ਹੂਬਹੂ Pagg ਦੀ ਸ਼ੇਪ ਦਿੱਤੀ ਗਈ ਆ। ਠੀਕ ਆ ਜੀ। ਤੇ ਬੇਸ ਤੁਸੀਂ ਦੇਖ ਸਕਦੇ ਹੋ, ਬੇਸ ਆਪਣਾ ਸਿੰਪਲ ਪੁਰਾਣਾ ਜਿਵੇਂ ਆਪਾਂ ਬੰਨ੍ਹਦੇ ਹਾਂ। ਠੀਕ ਆ ਜੀ। ਆਹ ਆਪਾਂ ਪਹਿਲਾ ਲੜ ਲਾ ਲਿਆ, ਸਿਰ ਕਵਰ ਕਰਕੇ ਸਾਰਾ, ਫਿਰ ਪਹਿਲਾ ਲੜ ਲਾਉਣਾ ਆਪਾਂ। ਠੀਕ ਆ ਜੀ। ਉਸ ਤੋਂ ਬਾਅਦ ਸੈਕਿੰਡ ਲੜ ਲਾਵਾਂਗੇ। ਜਿੰਨੇ ਹੋ ਸਕਣ ਆਪਾਂ ਉਨੇ ਜ਼ਿਆਦਾ ਤੋਂ ਜ਼ਿਆਦਾ ਵੱਟ ਪਾਉਣੇ ਆ, ਕਿਉਂਕਿ ਜੇ ਆਪਾਂ ਵੱਟ ਹੀ ਨਾ ਪਾਵਾਂਗੇ ਤਾਂ ਉਹ ਫਿਰ ਕੱਪੜਾ ਸਿੱਧਾ ਲਾਇਆ ਹੋਇਆ ਦਿਖੇਗਾ। ਇਸ ਕਰਕੇ ਜੇ ਚੰਗੀ ਤਰ੍ਹਾਂ ਵੱਟ ਪਾਵਾਂਗੇ ਤਾਂ ਹੀ ਵੱਟ ਦਿਖਣਗੇ ਆਪਣੇ। ਇਸ ਤਰੀਕੇ ਨਾਲ ਤੁਸੀਂ ਉੱਪਰ ਵਾਲੇ ਪੱਲੇ ਦੇ ਬਣਾ ਲੈਣੇ ਆ। ਨੀਚੇ ਵਾਲੇ ਪੱਲੇ ਦਾ ਇੱਕ ਹੀ ਮੇਰੇ ਕੋਲੋਂ ਵੱਟ ਬਣਿਆ, ਜ਼ਿਆਦਾ ਵੱਟ ਬਣਾਉਣ ਦੇ ਚੱਕਰ 'ਚ ਆਪਾਂ ਪੂਣੀ ਨਹੀਂ ਖੋਲ੍ਹਣੀ। ਠੀਕ ਆ ਜੀ। ਤਾਂ ਇਸ ਤਰੀਕੇ ਨਾਲ ਤੁਸੀਂ ਵੱਟ ਨੂੰ ਖੋਲ੍ਹਦੇ ਹੋਏ ਇੱਕ ਇੱਕ ਕਰਕੇ ਸੈੱਟ ਕਰ ਲੈਣਾ ਅਤੇ ਲੜ ਨੂੰ ਲਗਾ ਦੇਣਾ। ਹਾਂਜੀ, ਤਾਂ ਹੁਣ ਆਪਾਂ ਲਾਵਾਂਗੇ ਜੀ ਆਪਣਾ ਤੀਸਰਾ ਲੜ। ਪੂਣੀ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ ਜੀ ਆਪਾਂ, ਅਤੇ ਪੂਣੀ ਖੋਲ੍ਹ ਕੇ ਇਸ ਤਰੀਕੇ ਨਾਲ ਲੜ ਨੂੰ ਲਗਾ ਦੇਣਾ। ਚੰਗੀ ਤਰ੍ਹਾਂ ਕੱਪੜੇ ਨੂੰ ਉੱਪਰੋਂ ਸੈੱਟ ਕਰ ਲੈਣਾ ਤਾਂ ਕੁਝ ਵਲਵਲੇਵਾ ਨਾ ਰਵੇ। ਅਤੇ ਇਸ ਤਰੀਕੇ ਨਾਲ ਤੁਸੀਂ ਉੱਪਰਲੇ ਪੱਲੇ ਦੇ ਇੱਕ ਇੱਕ ਕਰਕੇ ਇਸ ਤਰੀਕੇ ਨਾਲ ਵੱਟ ਬਣਾ ਲੈਣੇ ਆ। ਵਟਾਂ ਨੂੰ ਇੱਕੇ ਥਾਂ 'ਤੇ ਪਿੰਚ ਕਰਨਾ, ਤੁਸੀਂ ਸਾਰੇ ਵਟਾਂ ਨੂੰ ਇੱਕੋ ਥਾਂ 'ਤੇ ਪਿੰਚ ਕਰਨਾ। ਇਸ ਤਰੀਕੇ ਨਾਲ ਜਿੰਨੇ ਵੱਟ ਹੋ ਸਕਣ ਉਨੇ ਵੱਟ ਬਣਾ ਕੇ ਤਾਂ ਇਸ ਤਰੀਕੇ ਨਾਲ ਤੁਸੀਂ ਲੜ ਨੂੰ ਖੋਲ੍ਹ ਕੇ ਲਗਾਉਣਾ ਤਾਂ ਜੋ ਆਪਣੇ ਲਾਸਟ ਲੜ ਦੀ ਸ਼ੇਪ ਬਣ ਸਕੇ। ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਸੈੱਟ ਕਰ ਲੈਣਾ ਚੰਗੀ ਤਰ੍ਹਾਂ ਵਟਾਂ ਨੂੰ। ਹੁਣ ਆਪਾਂ ਲਗਾਵਾਂਗੇ ਜੀ ਆਪਣਾ ਚੌਥਾ ਲੜ। ਇਹਨੂੰ ਆਪਾਂ ਜਿਵੇਂ ਪਿੰਚ ਕਰਕੇ ਲਗਾਉਂਦੇ ਬਿਲਕੁਲ ਸਿੰਪਲ ਉਸ ਤਰੀਕੇ ਨਾਲ ਲਗਾਵਾਂਗੇ। ਤੁਸੀਂ ਇਸ ਤਰੀਕੇ ਨਾਲ ਵੱਟ ਬਣਾ ਕੇ ਵੀ ਇਹਨੂੰ ਲਗਾ ਸਕਦੇ ਹੋ, ਪਰ ਆਪਾਂ ਵੱਟ ਨਹੀਂ ਪਾਉਣੇ, ਆਪਾਂ ਸਿੱਧਾ ਇਹਨੂੰ ਸਿੰਪਲ ਤਰੀਕੇ ਨਾਲ ਪਿੰਚ ਕਰਕੇ ਲਗਾਵਾਂਗੇ। ਇਸ ਤਰੀਕੇ ਨਾਲ ਤੁਸੀਂ ਪਿੰਚ ਕਰਨਾ ਜੀ, ਦੇਖੋ ਧਿਆਨ ਨਾਲ, ਨੀਚਿਓਂ ਤੋਂ ਉੱਪਰੋਂ ਚੰਗੀ ਤਰ੍ਹਾਂ ਲੜ ਦੀ ਜਿਹੜੀ ਮੋਟਾਈ ਆ ਉਹ ਬਰੋਬਰ ਹੋਣੀ ਚਾਹੀਦੀ ਹੈ।
ਇਸ ਤਰੀਕੇ ਨਾਲ ਤੁਸੀਂ ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਕੇ ਤਾਂ ਇਸ ਤਰੀਕੇ ਨਾਲ ਲਗਾ ਦੇਣਾ। ਇਹ ਬਹੁਤ ਕੁਐਸਚਨ ਆਇਆ ਸੀਗਾ ਕਮੈਂਟ ਦੇ ਵਿੱਚ ਵੀ ਤਿੰਨ ਮੀਟਰ ਦੇ ਵਿੱਚ ਬੱਚਿਆਂ ਦੇ Pagg ਸਜਾ ਸਕਦੇ ਜਾਂ ਨਹੀਂ ਸਜਾ ਸਕਦੇ, ਅਤੇ ਉਸ 'ਤੇ ਆਪਾਂ ਵੀਡੀਓ ਪਾ ਦਿੱਤੀ ਹੈ ਜੀ, ਤੁਸੀਂ ਹੁਣ ਦੇਖ ਸਕਦੇ ਹੋ। ਤਿੰਨ ਮੀਟਰ ਦੇ ਵਿੱਚ ਆਪਾਂ Pagg ਵਰਗਾ ਪਰਨਾ ਬੰਨ੍ਹ ਕੇ ਦਿਖਾਤਾ ਜੀ। ਹੁਣ ਇੱਕ ਤਰ੍ਹਾਂ ਦੀ ਇਹ ਛੋਟੇ ਬੱਚਿਆਂ ਲਈ ਤਾਂ Pagg ਹੀ ਆ। ਅਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਹੋਰ ਕਿਸੇ ਵੀ ਟੋਪਿਕ 'ਤੇ ਜੇ ਤੁਹਾਨੂੰ ਵੀਡੀਓ ਚਾਹੀਦੀ ਹੋਵੇ, ਟਿਊਟੋਰੀਅਲ ਚਾਹੀਦਾ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਉੱਥੇ ਦੱਸ ਸਕਦੇ ਹੋ, ਆਪਾਂ ਜ਼ਰੂਰ ਪਾਵਾਂਗੇ ਜੀ। ਜੇ ਚੈਨਲ 'ਤੇ ਨਵੇਂ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਨੂੰ ਜ਼ਰੂਰ ਨਾਲ ਦਬਾ ਦਿਓ ਤਾਂ ਜੋ ਆਪਣੀ ਆਉਣ ਵਾਲੀ ਅਪਡੇਟ ਤੁਹਾਨੂੰ ਮਿਲਦੀ ਰਹੇ। ਇਸ ਤਰੀਕੇ ਨਾਲ ਤੁਸੀਂ ਬਾਜ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਵੱਟ ਸੈੱਟ ਕਰ ਲੈਣੇ ਆਪਣੇ। ਅਤੇ ਤੁਸੀਂ ਦੇਖ ਸਕਦੇ ਹੋ ਆਪਾਂ ਪੇਚ ਨੂੰ ਥ੍ਰੀ ਡੀ ਕਰ ਰਹੇ ਹਾਂ। ਥ੍ਰੀ ਡੀ ਨਾਲ ਇਹਦੀ ਜਿਹੜੀ ਲੁੱਕ ਆ ਹੋਰ ਵਧੀਆ ਲੱਗਦੀ ਹੈ। ਇਸ ਤਰੀਕੇ ਨਾਲ ਤੁਸੀਂ ਥ੍ਰੀ ਡੀ ਵੀ ਕਰ ਸਕਦੇ ਹੋ, ਠੀਕ ਆ ਜੀ। ਅਤੇ ਹੁਣ ਆਪਣਾ ਲਾਸਟ ਲੜ ਆ ਜਿਹੜਾ, ਇਹ ਬਿਲਕੁਲ ਆਪਾਂ ਸਾਫ਼ ਹੀ ਲਗਾਉਣਾ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਪੂਣੀ ਨਹੀਂ ਖੋਲ੍ਹਣੀ, ਜੇ ਪੂਣੀ ਖੋਲ੍ਹ ਦਿੱਤੀ ਤਾਂ ਲੜ ਸੈੱਟ ਨਹੀਂ ਆਵੇਗਾ ਤੁਹਾਡਾ। ਉੱਪਰਲੇ ਪਾਸਿਓਂ ਡੁੱਗ ਪੈਣ ਦਾ ਖਤਰਾ ਰਹਿੰਦਾ ਥੋੜ੍ਹਾ ਜਿਹਾ, ਨਿਚਲੇ ਪਾਸਿਓਂ ਕੱਪੜਾ ਬਿਲਕੁਲ ਸੈੱਟ ਹੋ ਜਾਂਦਾ ਜੀ, ਲੜ ਦੇ ਵਿੱਚ ਕੋਈ ਵੀ ਡੁੰਗ ਨਹੀਂ ਰਹਿੰਦਾ ਫਿਰ। ਇਸ ਤਰੀਕੇ ਨਾਲ ਜਿੰਨੇ ਵੱਟ ਮਾੜੇ ਮੋਟੇ ਹੋ ਸਕਣ ਚੰਗੀ ਤਰ੍ਹਾਂ ਬਣਾ ਕੇ ਤਾਂ ਇਸ ਤਰੀਕੇ ਨਾਲ ਤੁਸੀਂ ਸਿੰਪਲ ਤਰੀਕੇ ਨਾਲ ਲਗਾ ਦੇਣਾ। ਲੜ ਨੂੰ ਚੰਗੀ ਤਰ੍ਹਾਂ ਖਿੱਚ ਕੇ ਲਗਾਉਣਾ, ਅੱਖ ਤੋਂ ਜੋ ਤੁਹਾਡਾ ਢਿੱਲਾ ਨਾ ਹੋ ਸਕੇ। ਅਤੇ ਇਸ ਤਰੀਕੇ ਨਾਲ ਤੁਸੀਂ ਚੰਗੀ ਤਰ੍ਹਾਂ ਪਿੱਛੇ ਨੂੰ ਲੜ ਨੂੰ ਸੈੱਟ ਕਰ ਦੇਣਾ। ਬਾਜ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਲੜਾਂ ਨੂੰ। ਉੱਪਰਲੇ ਪਾਸਿਓਂ ਵੀ ਦੇਖੋ ਜੀ, ਇੱਥੋਂ ਲੜ ਫੋਲਡ ਹੋ ਜਾਂਦਾ, ਇੱਥੋਂ ਬਾਜ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਨੀਚੇ ਨੂੰ ਸੈੱਟ ਕਰ ਲੈਣਾ।
ਕਈ ਵਾਰ ਪੁੱਛਦੇ ਆ ਜੀ ਕੰਨ ਦੁਖਦੇ ਆ। ਕੰਨ ਬੇਸਿਕਲੀ ਜੇ ਤੁਸੀਂ ਰੈਗੂਲਰ ਪਰਨੇ ਨੂੰ ਬੰਨ੍ਹਦੇ ਹੋ ਤਾਂ ਇੰਨੀ ਦਿੱਕਤ ਨਹੀਂ ਆਉਂਦੀ ਗੀ, ਅਤੇ ਰੈਗੂਲਰ ਬੰਨ੍ਹਿਆ ਕਰੋ, ਫਿਰ ਤੁਹਾਡੇ ਕੰਨ ਨਹੀਂ ਦੁਖਣਗੇ। ਹੁਣ ਜੀ ਪਿਛਲੇ ਲੜ ਦੀ ਆਪਾਂ ਲੁੱਪੀ ਲਗਾ ਲਈ ਹੋਈ ਆ ਚੰਗੀ ਤਰ੍ਹਾਂ। ਹਾਂਜੀ, ਤਾਂ ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਕਰਿਓ ਵੀਡੀਓ ਨੂੰ, ਸਬਸਕ੍ਰਾਈਬ ਕਰਿਓ ਐਂਡ ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। Thank you ਜੀ।